ਹਾਏ ਹਾਏ, ਸਾਹ ਨਹੀਂ ਆਉਂਦਾ, ਮੈਂ ਕੀ ਕਰਾਂ? ਹਾਏ, ਨਾਲ ਮੇਰੇ ਤਾਂ ਪਿੰਡਾ ਤਪੀ ਜਾਂਦਾ। ਨੀ ਬਾਹੂ, ਹਾਏ ਨੀ ਇੰਨੀਆਂ ਹਾਕਾਂ ਮਾਰ ਲਈਆਂ, ਸੁਣਦੀ ਨੀ। ਕਰਾਇਆ ਤੀ ਸਾਕ, ਮੈਂ ਤਾਂ ਤਪਾ ਰੱਖੀਆਂ। ਵੀਰੋ, ਨਾਲੇ ਗੱਲ ਸੁਣੋ, ਇਹ ਸਾਕ ਮੇਰੇ ਭਣੋਈਏ ਨੇ ਨਹੀਂ ਕਰਾਇਆ ਤੀ, ਇਹ ਸਾਕ ਮੇਰੇ ਨਣਦੋਈਏ ਨੇ ਕਰਾਇਆ ਸੀ। ਨਣਦੋਈਆ ਦਿਖਾਉਂਗੀ ਮੈਂ ਅਗਲੀ ਫਿਲਮ 'ਚ। ਹਾਂ, ਹਾਏ ਨੀ ਬਾਹੂ, ਹਾਏ ਨੀ ਉਹ ਕਿੱਥੇ ਆ? ਪਲੇਗ ਤੇ ਜਾਣਾ, ਉਹ ਪਤਾ ਨਹੀਂ ਕਿੱਥੇ ਗਿਆ। ਮੈਂ ਤਾਂ ਤਪਾ ਤੀ ਢਹਿ ਜਾਣਿਆਂ ਨੇ। ਹਾਏ ਰੱਬਾ, ਨੀ ਉਹਦੀ ਚੱਕੋਗੇ ਮੈਨੂੰ ਜਦੋਂ ਮੈਂ ਕਰੋਨੇ ਵਾਲਿਆਂ ਚ ਪਾਤੀ? ਨੀ ਉਹਦੀ ਚੱਕੋਗੇ? ਮੈਂ ਤਾਂ ਦੁਖੀ ਕਰੀ ਪਈਆਂ ਤੁਸੀਂ। ਨੀ ਦੇ ਦੇ ਕੋਈ ਦਵਾਈ। ਹਾਏ, ਪਤਾ ਨਹੀਂ ਇੱਧਰ ਆਇਆ, ਪਤਾ ਨਹੀਂ ਉੱਧਰ ਆਇਆ, ਪਤਾ ਨਹੀਂ ਅੱਜ ਇਹਨੂੰ ਕੰਮ ਜ਼ਿਆਦਾ ਆ ਗਏ। ਹਾਏ ਵੇ ਰੱਬਾ, ਮੈਂ ਤਾਂ ਤਪਾਤੀ। ਨੀ ਬਾਹੂ, ਹਾਏ ਹਾਏ ਰੱਬਾ, ਹਾਏ ਹਾਏ।
ਨਹੀਂ ਪਤਾ ਨਹੀਂ ਕੀ ਕਲਾੜੀ 'ਚ ਬਾਂਹ ਆ ਗਈ ਮੇਰੇ ਪਿਓ ਦੀ ਰੰਨ ਦੀ, ਸਾਰਾ ਦਿਨ ਬਹੂ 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 ਬਹੂ। ਨਹੀਂ ਮੈਂ ਕੀ ਤੈਨੂੰ ਫੂਕਾਂ ਸਾਰਾ ਦਿਨ, ਝੋਟੇ ਵਰਗੀ ਪਈਆਂ, ਆਪ ਵੀ ਡੱਕਾ ਤੋੜ ਲੈ, ਕਦੇ ਚੁੱਲ੍ਹੇ ਕਣੀ ਹੁੰਨੀ ਆ, ਕਦੇ ਡੰਗਰਾਂ ਕਣੀ ਹੁੰਨੀ ਆ। ਦੇਖਦੀ ਆ ਕੀ ਹੋਇਆ ਇਹਨੂੰ, ਸਰੂਪ ਨਖਾ ਦੀ ਭੈਣ।
ਹਾਏ ਨੀ ਮੈਨੂੰ ਕਿਉਂ ਤਪਾਉਣੀ ਐ? ਨੀ ਬੈਲਣੇ, ਨੀ ਮੇਰੀ ਗੱਲ ਸੁਣ, ਕਿੱਥੇ ਮੇਰੇ ਗਏ ਘਰ ਦੀ ਆ ਗਈ ਤੂੰ? ਨੀ ਮੈਂ ਤਾਂ ਤਪਾਈ ਪਈਆਂ, ਤੂੰ ਸ਼ਰਮ ਖਾ ਕੁਛ, ਬੇਆਬਤ ਤੇ ਨਾ ਮੁਰਾਦ। ਹਾਂ।
ਨੀ ਕਿਉਂ ਮੇਰੇ ਸਿਰ ਠੂਮਣਾ ਭੰਦੀਆਂ ਬੇਬੇ, ਤੜਕੇ ਤਾਂ ਚੰਗੀ ਭਲੀ ਫਿਰਦੀ ਤੀ ਨਾ, ਹੁਣ ਕੀ ਤੇਰੇ ਠੂਹਾਂ ਲੜ ਗਿਆ ਹੈ?
ਹਾਏ
ਸਾਰਾ ਦਿਨ ਤਾਂ ਕੰਮ ਕਰਦੀ ਰਹਿਣੀ ਆ, ਮੈਂ ਤੈਨੂੰ ਸਾਂਭਾਂ ਕਿ ਤੇਰੇ ਪੁੱਤ ਕਪੱਤੇ ਨੂੰ ਦੇਖਾਂ? ਹੱਥ ਨੇ ਉਹ ਡੱਕ ਕੇ ਆ ਜਾਂਦਾ, ਗਾਹਾਂ ਤੇਰਾ ਨਾਲ ਚੌਧਰੀ ਇਹੋ ਜਿਹਾ, ਸਾਰਾ ਦਿਨ ਉਹ ਨੀ ਮੂੰਹ ਨਾਲ ਬੋਤਲ ਤੋੜਦਾ। ਨੀ ਮੈਂ ਤਾਂ ਤਪੀ ਪਈਆਂ, ਇੱਕ ਤੂੰ ਹਾਏ ਹਾਏ ਲਾਗੀ ਕਰਨ। ਨੀ ਕੀ ਹੋ ਗਿਆ ਤੈਨੂੰ?
ਹਾਏ, ਨੀ ਖਾਣ ਨੂੰ ਕਿਵੇਂ ਤੇਰੇ ਦਾਦੇ ਦੇ ਭੋਗ ਤੇ ਗਈ ਸੀ?
ਨੀ ਨਾ ਹੋਰ ਮੈਨੂੰ ਹੁਣ ਦੱਸ ਅੰਮਾ ਜੀ, ਤੈਨੂੰ ਕੀ ਦੁੱਖ ਹੈ, ਕੀ ਸੱਪ ਲੜਿਆ ਤੇਰੇ?
ਹਾਂ,
ਤੜਕੇ ਚੰਗੀ ਭਲੀ ਫਿਰਦੀ ਫਿਰਦੀ ਤੇ ਦੁਪਹਿਰੇ ਪਤਾ ਨੀ ਕੀ ਛੂਹਾਂ ਲੜ ਗਿਆ। ਹਾਂ
ਨੀ ਚੁੱਪ ਤਾਂ ਕਰ ਜਾ। ਹਾਏ ਹਾਏ
ਨੀ ਬੇਬੇ ਪਰਾਂ ਹੋ ਕੇ ਥੁੱਕ, ਐਵੇਂ ਹੀ ਮੇਰੇ ਤੇ ਥੁੱਕ ਦੇ ਸਿੱਟੇ ਪਾਈ ਜਾਂਦੀ ਐ। ਨੀ ਮੈਨੂੰ ਨਾ ਕੋਈ ਬਿਮਾਰੀ ਲਵਾ ਦੀ ਤੂੰ।
ਹਾਏ, ਨੀ ਮੈਨੂੰ ਨਾਲ ਮੇਰੇ ਤਾਂ ਸਿਰ ਫੱਟੀ ਜਾਂਦਾ, ਨਾਲ ਮੇਰਾ ਪਿੰਡਾ ਤਪੀ ਜਾਂਦਾ।
ਨੀ ਹੋਇਆ ਕੀ ਐ?
ਹਾਏ ਹਾਏ, ਨੀ ਮੈਨੂੰ ਸਾਹ ਨਹੀਂ ਆਉਂਦਾ। ਨੀ ਮੈਨੂੰ ਤਾਂ ਐਂ ਲੱਗਦਾ ਵੀ ਮੈਨੂੰ ਕਿਤੇ ਕਰੋਨਾ ਨਾ ਹੋ ਗਿਆ ਹੋਵੇ।
ਵੂ ਨੀ ਕੁੱਤਿਆਂ ਦੀ ਓ, ਨੀ ਕਿਤੇ ਮੈਨੂੰ ਵੀ ਨਾ ਹੋਵਾ ਜੇ।
ਹਾਏ ਹਾਏ।
ਨੀ ਕਿਉਂ ਡਰਦੀ ਐ? ਮੈਨੂੰ ਕਰੋਨਾ ਥੋੜੀ ਐ। ਨੀ ਹਾਲੇ ਹੋਈ ਨਹੀਂ। ਨੀ ਮੈਨੂੰ ਲੱਗਦਾ ਮੈਨੂੰ ਕਾਹਨੂੰ ਕਰੋਨਾ ਐ? ਦੱਸ ਮੈਨੂੰ ਕਿੱਥੇ ਕਰੋਨਾ? ਨੀ ਐਂ ਕਾਹਨੂੰ ਭੱਜਦੀ ਐ? ਹਾਏ ਵੇ ਰੱਬਾ, ਕਹੀ ਜੀ ਬਿਮਾਰੀ ਬਣਾਈ ਐ, ਅਹੀ ਜੀ ਬਿਮਾਰੀ ਚਲਾਉਣ ਵਾਲਿਆ ਤੇਰੇ ਸੁੰਡ ਪੈ ਜਾਣ, ਤੇਰੇ ਕੀੜੇ ਪੈ ਜਾਣ, ਐਡੀਆਂ ਐਡੀਆਂ ਪੁੱਛਾਂ ਵਾਲੇ। ਹਾਂ, ਆਪਦੇ ਵੀ ਸਾਥ ਛੱਡ ਜਾਂਦੇ ਨੇ। ਹਾਏ ਨੀ ਮੈਨੂੰ ਕੋਈ ਦਵਾਈ ਦੇ ਦੋ। ਹਾਏ ਹਾਏ
ਨਹੀਂ ਚੰਗਾ ਅੰਮਾ ਜੀ, ਕੋਈ ਨਾ, ਸਭ ਰੱਬ ਦੀ ਬੰਦੇ ਨੇ, ਲਿਆ ਦਿੰਨੀ ਆ ਦੇਖ ਕੇ ਕੋਈ ਖੰਗ।
ਹਾਏ ਹਾਏ, ਨੀ ਮਰ ਗਈ ਨੀ। ਨੀ ਮੈਨੂੰ ਦਵਾਈ ਦਵੂਈ ਦੇ ਦੋ ਕੋਈ। ਨੀ ਇੱਕ ਉਹ ਪਤਾ ਨਹੀਂ ਚੌਰਾ ਕਿੱਥੇ ਆ, ਆਈ ਨਹੀਂ ਹੈਗਾ ਵੀ ਔਖੀ ਆ, ਮੈਂ ਤੜਕੇ ਦੀ ਲੇਰਾ ਮਾਰਦੀਆਂ ਵੀ ਸੁਣ ਲੈ, ਪਤਾ ਨਹੀਂ ਕਿਹੜੇ ਖੂੰਜੇ ਸੁੱਤਾ ਪਿਆ ਹੋਊ।
ਕੌਣ ਬੇਬੇ?
ਹਾਏ ਨੀ ਤੇਰੇ ਬਾਪੂ।
ਬਾਪੂ?
ਹਾਂ।
ਨਾ ਮੈਨੂੰ ਐ ਨਹੀਂ ਸਮਝ ਆਉਂਦੀ ਵੀ ਇਹ ਬਾਪੂ ਕੀ ਕਰ ਦੂ।
ਨੀ ਤੈਨੂੰ ਕੀ ਪਤਾ, ਸਾਰੀ ਉਮਰ ਕੱਢੀ ਆ ਉਹਦੇ ਨਾਲ ਮੈਂ। ਉਹ ਮੇਰਾ ਇੰਨਾ ਵੀ ਨਹੀਂ ਸੋਚੂ, ਮੈਨੂੰ ਬਾਹਲਾ ਹੀ ਪਿਆਰ ਕਰਦਾ। ਉਹ ਤਾਂ ਮੈਨੂੰ 5000 ਦੀ ਵੀ ਦਵਾਈ ਦਵਾ ਸਕਦਾ। ਹਾਂ, ਉਹ ਤਾਂ ਮੈਨੂੰ ਮਿੰਟ ਚ ਲੈ ਜੂ ਕਿਸੇ ਡਾਕਟਰ ਦੇ। ਹਾਏ
ਚੰਗਾ ਬੇਬੇ ਜੀ, ਮੈਂ ਬਾਪੂ ਨੂੰ ਬੋਲ ਮਾਰਦੀ ਆ। ਬਾਪੂ ਜੀ, ਬਾਪੂ ਜੀ, ਬਾਪੂ ਜੀ, ਸੁਣਦੇ ਨੀ, ਕਿੱਥੇ ਹੋ?
ਉਹ ਭਾਈ ਕੀ ਹੋ ਗਿਆ?
ਹਾਏ ਵੇ ਮੇਰੇ ਸਿਰ ਦੇ ਸਾਈਆਂ, ਵੇ ਤੈਨੂੰ ਸ਼ਰਮ ਨਹੀਂ ਆਉਂਦੀ? ਵੇ ਤੈਨੂੰ ਮੈਂ ਸੁਣਦੀ ਨਹੀਂ, ਤੜਕੇ ਦੀ ਲੇਰਾ ਮਾਰਦੀਆਂ। ਹਾਏ ਮੈਨੂੰ ਕੋਈ ਦਵਾਈ ਦਵਾਉਣ ਵਗ ਚੱਲ, ਮੈਂ ਤਾਂ ਬਹੁਤ ਹੀ ਔਖੀ ਹਾਂ। ਹਾਏ
ਓਏ ਕੀ ਹੋ ਗਿਆ ਇਹਨੂੰ? ਰਾਤ ਤਾਂ ਇਹ ਚੰਗੀ ਭਲੀ ਦੀ ਭਾਈ।
ਰਾਤ ਨੂੰ ਤਾਂ ਬੰਦਿਆਂ ਨੂੰ ਹਰੇਕ ਤੀਵੀਂ ਚੰਗੀ ਲੱਗਦੀ ਆ। ਹਾਏ
ਬਾਪੂ ਜੀ, ਬੇਬੇ ਦੀ ਗੱਡੀ ਤੇ ਬਾਹਲੀ ਡਾਊਨ ਹੋਈ ਪਈ ਐ, ਘੱਟੋ ਘੱਟ 5000 ਦੀ ਦਵਾਈ ਦਵਾ ਕੇ ਲਿਆਓ ਬੇਬੇ ਜੀ ਨੂੰ।
5000 ਦੀ ਦਵਾਈ ਇਹਦੇ ਵਾਸਤੇ? ਓਏ ਭਾਈ 5000 ਦੀ ਆਪਾਂ ਤੇਰੀ ਸੱਸ ਹੀ ਬਦਲ ਲਾਂਗੇ।
ਲੈ ਬਾਪੂ ਜੀ ਕਿਵੇਂ ਮਸਕਰੀਆਂ ਕਰਦੇ ਨੇ ਬੇਬੇ ਨਾਲ।
ਵੇ ਤੇਰਾ ਬਹਿ ਜੇ ਬੇੜਾ, ਵੇ ਤੂੰ ਰਹਿ ਜੇ ਸੁੱਤਾ। ਹਾਂ ਵੇ ਤੈਨੂੰ ਹੋ ਜੇ ਕਰੋਨਾ, ਤੈਨੂੰ ਇਹੋ ਜਿਹੇ ਨੂੰ। ਹਾਂ ਮੈਂ ਕਾਹਨੂੰ ਬਿਮਾਰ ਹੋਣੀ ਸੀ, ਤੂੰ ਹੀ ਬਿਮਾਰ ਹੋ ਜਾਂਦਾ, ਫੇਰ ਮੈਂ ਬੰਦਾ ਬਦਲਦੀ, ਫੇਰ ਤੈਨੂੰ ਪਤਾ ਲੱਗਦਾ ਵੀ ਕਿਵੇਂ ਬਦਲਿਆ ਜਾਂਦਾ। ਤੀਵੀਆਂ ਨੂੰ ਤਾਂ ਹਰੇਕ ਹੀ ਕਹਿੰਦਾ ਮੈਂ ਹੋਰ ਲਿਆਊਂ, ਮੈਂ ਹੋਰ ਲਿਆਊਂ, ਕਿਉਂ ਮੁੱਲ ਵਿਕਦੀਆਂ ਫਿਰਦੀਆਂ ਨੇ। ਵੇ ਤੈਨੂੰ ਸ਼ਰਮ ਨਹੀਂ ਆਉਂਦੀ ਵੀ ਮੈਂ 20 ਸਾਲ ਤੇਰੇ ਘਰੇ ਨਰਕ ਢੋਇਆ, ਤੈਨੂੰ ਪੁੱਤ ਜੰਮ ਕੇ ਦਿੱਤਾ ਮੈਂ, ਵੇ ਤੇਰੀ ਜੜ ਲਾਈ, ਜੜ ਮਾਰੀ ਵਾਲਿਆ।
ਨੀ ਝੋਟੇ ਵਰਗੀ ਪਈਆਂ, ਤੈਨੂੰ ਹੋਇਆ ਕੀ ਐ?
ਹਾਂ
ਉਹ ਭਾਈ ਇਹ ਤਾਂ ਐਂ ਭੌਂਕੀ ਜਾਊ, ਐ ਕਰ ਤੂੰ ਇਹਨੂੰ ਦਵਾਈ ਦੇ ਦੇ, ਮੈਂ ਤਾਂ ਖੇਤ ਜਾਨਾ, ਕਿਧਰੇ ਨਹੀਂ ਕੁਛ ਹੁੰਦਾ ਇਹਨੂੰ।
ਆਹੋ ਮੈਨੂੰ ਕਾਹਨੂੰ ਕੁਛ ਹੁੰਦਾ, ਪਲੇਗ ਦੇ ਜਾਣਾ ਕਿਵੇਂ ਕਹਿ ਕੇ ਗਿਆ ਮੈਨੂੰ, ਠੇਡੇ ਮਾਰਦਾ ਫਿਰਦਾ, ਸ਼ਰਮ ਨਹੀਂ ਆਉਂਦੀ? ਨਹੀਂ ਦੇ ਦੇ ਹੁਣ ਤਾਂ ਜਿਹੜੀ ਕਹਿੰਦਾ ਪਈ ਹੂ ਇੱਥੇ ਕੋਈ।
ਕੋਈ ਨਾ, ਲਿਆਉਣੀ ਆ, ਲਿਆਉਣੀ ਬੇਬੇ ਜੀ ਦੇਖ ਕੇ। ਆ ਤੇਰੀ ਜਿਹੜੀ 5000 ਲਿਆ ਕੇ ਦਿੱਤੀ ਹੈ ਬਾਪੂ ਨੇ ਦਵਾਈ, ਲਿਆਉਣੀ ਆ।
ਆਹੋ ਤੈਨੂੰ ਤਾਂ ਗੱਲਾਂ ਆਉਣੀਆਂ ਨੇ, ਤੇਰੇ ਜੇ ਟਾਈਮ ਆਉਣ ਤੇ ਫੇਰ ਪਤਾ ਲੱਗੂ ਤੇਰੇ ਤੇ। ਹਾਏ ਵੇ ਰੱਬਾ, ਕੋਈ ਨਹੀਂ ਸਿਆਣਦਾ ਬੁੜੇ ਬੰਦਿਆਂ ਨੂੰ।
ਸਾਰਾ ਘਰ ਪੱਟੇ ਕਿਤੋਂ ਨਹੀਂ ਥਈ। ਬਾਪੂ ਜੀ ਵਾਲੇ ਕਮਰੇ 'ਚ ਦੇਖਦੀ ਆ ਕਿਹੜੀ ਦਵਾਈ ਦੇ ਮਾਂ। ਇੱਕ ਤਾਂ ਜਾਇਆ ਖਾਣੇ ਨੇ ਪੜ੍ਹਾਈ ਵੀ ਨਹੀਂ ਮਾਪਿਆਂ ਨੇ ਵੀ ਪੜ੍ਹ ਕੇ ਕੋਈ ਦਵਾਈ ਬੂਟੀ ਬੰਦਾ ਚੱਕਰ ਚੱਕ ਕੇ ਲੈ ਲੇ। ਸਿਆਪਾ ਖਾਨਾ ਨਹੀਂ ਆਹ ਬਲਾਈ ਸੋਹਣੀ ਸੀਸੀ ਕਾਹਦੀ ਪਈ ਆ? ਨਹੀਂ ਚੱਲ ਇਹੀ ਦੇ ਦਿੰਨੀ ਆ, ਜਾਂ ਤਾਂ ਬੁੜੀ ਠੀਕ ਹੋ ਜੂ ਜਾਂ ਫਿਰ ਠੀਕ ਹੀ ਹੋ ਜੂ, ਕਿਤੇ ਗਲਤ ਵੀ ਨਾ ਦਿੱਤੀ ਜਾਵੇ ਜੈ ਖਾਣੇ ਦੀ। ਨਹੀਂ ਸਾਰਾ ਪਿੰਡ ਮੂੰਹ 'ਚ ਗੂੰ ਦੇਊਗਾ, ਨਾਲੇ ਬੁੜੀ ਦੇ ਪੇਕੇ ਦਾ ਏਡੇ ਭੈੜੇ ਨੇ, ਮੈਨੂੰ ਤਾਂ ਖਾਣ ਤੱਕ ਆਉਣਗੇ। ਕੀ ਕਰਾਂ ਦੇਵਾਂ? ਨਹੀਂ ਉਹ ਤਾਂ ਗਲਾ ਜਿਹਾ ਵੀ ਸੱਪਿਆ ਹੋਇਆ ਤੇ ਲੱਗਦੀ ਤਾਂ ਖੰਘ ਵਾਲੀ ਵੀ ਐ। ਚੱਲ ਦੇ ਕੇ ਦੇਖਦੀ ਆ ਦੋ ਚਮਚੇ, ਖਬਰ ਸੈੱਟੀ ਹੋ ਜੇ। ਲੈ ਬੇਬੇ ਜੀ ਦਵਾਈ ਲੈ ਲਓ, ਮੈਂ ਤਾਂ ਸਬਜ਼ੀ ਧਰ ਖੇਤਵਾਰੀਆਂ ਦੀ ਜਾ ਕੇ ਦੇਖਦੀ ਆ।
ਕਿਵੇਂ ਪੱਟੀਆਂ ਬੰਨ ਬੰਨ ਲੰਘਦੀ ਆ ਮੂੰਹ ਤੇ ਲੋ ਘੋਲ ਘੋਲ ਕੇ ਮੂੰਹ ਨੂੰ। ਆ ਦਵਾਈ ਲੈ ਲੈਨੀ ਆ। ਹਾਏ ਨੀ ਗੇਬੋ ਤੇਰਾ ਕੋਈ ਨਹੀਂ ਹੈਗਾ। ਹਾਏ ਹਾਏ ਹਾਏ, ਦਵਾਈ ਨੂੰ ਥੋੜੀ ਕੌੜੀ ਜੀ ਹੈ ਉਹ, ਪਰ ਕਹਿੰਦੇ ਹੁੰਦੇ ਨੇ ਜਿਹੜੀ ਦਵਾਈ ਪੀਣ ਨੂੰ ਕੌੜੀ ਲੱਗੇ ਉਹ ਵਧੀਆ ਹੁੰਦੀ ਹੈ। ਮੈਂ ਤਾਂ ਕਹਿੰਦੀ ਠੀਕ ਹੋ ਜਾਊਗੀ, ਮੈਨੂੰ ਦਵਾਈ ਵਧੀਆ ਸਾਰੀ ਹੀ ਪਾ ਲੈਣੀ।
ਬੇਬੇ ਜੀ ਲੈ ਲਈ ਦਵਾਈ। ਲੈ ਮੈਂ ਤਾਂ ਦਵਾਈ ਦਿੱਤੀ ਸੀ, ਬੇਬੇ ਕਿਵੇਂ ਜੋਗਾ ਜਿਹਾ ਕਰਨ ਲੱਗ ਗਈ।
ਤੇਰੀ ਭੈਣ ਨੂੰ ਹੈਂ ਨਹੀਂ ਮੇਰੇ ਬਾਪ ਦੀ ਰੰਨੇ, ਤੈਨੂੰ ਸ਼ਰਮ ਨਹੀਂ ਆਉਂਦੀ?
ਬੇਬੇ ਜੀ
ਹੈਂ ਹੈਂ ਤੂੰ ਮੈਨੂੰ ਐ ਕਹਿਨੀ ਆ ਕਦੇ ਉਹ ਚੌਰਾ ਉਹ ਭੱਜ ਗਿਆ ਉੱਧਰ। ਹੈਂ ਮੈਂ ਦੇਉਂਗੀ ਤੈਨੂੰ ਪਤਾ, ਵਿਆਹ ਕੇ ਪਾਤੀ ਮੱਥੇ ਸਾਡੇ ਮਲੰਗਾ ਨੇ। ਹੈਂ ਨਾ ਮੇਰੇ ਪੁੱਤ ਨੂੰ ਜੋੜੀ ਨਾ ਘੋੜੀ ਨਾ ਮੋਟਰਸਾਈਕਲ ਨਾ ਕੋਈ ਕੜਾ ਨਾ ਛਾਪ। ਹੈਂ ਨਹੀਂ ਮੈਨੂੰ ਤੈਨੂੰ ਹਾਂ ਮੈਂ ਤੈਨੂੰ ਅੱਜ ਹੈ ਮੈਂ ਤੈਨੂੰ ਮੈਂ ਕਹਿੰਦੀ ਅੱਜ ਤਾਂ ਮੈਂ ਤੈਨੂੰ ਛੱਡਦੀ।
ਲੈ
ਹੈਂ ਖੜ ਜਾ ਤੂੰ, ਖੜ ਜਾ।
ਲੈ ਬੇਬੇ ਜੀ, ਨਾ ਤਾਂ ਮੈਂ ਤੁਹਾਨੂੰ ਦਵਾਈ ਲਿਆ ਕੇ ਦਿੱਤੀ ਆ ਹੈ ਵੀ ਠੀਕ ਹੋ ਜਾਓਗੇ ਛੇਤੀ, ਨਾਲ ਤੁਸੀਂ ਮੇਰੇ ਪੇਕਿਆਂ ਬਾਰੇ ਮਾੜਾ ਚੰਗਾ ਬੋਲਦੇ ਹੋ।
ਹੈਂ ਹਾਂ
ਇਹ ਤਾਂ ਨਹੀਂ ਬੇਬੇ ਜੀ ਕੋਈ ਗੱਲ ਬਣੀ। ਮੈਂ ਤਾਂ ਤੁਹਾਨੂੰ ਬੇਬੇ ਜੀ ਬੇਬੇ ਜੀ ਕਰਦੀ ਨੀ ਥੱਕਦੀ। ਕੀ ਹੋ ਗਿਆ ਬੇਬੇ ਜੀ ਤੁਹਾਨੂੰ?
ਬੜਾ ਹੋਣੀ ਤੇਰੇ ਪੇਕੇ ਗਾਂ ਹਰਾਮ ਨੇ ਕੈਨੇਡਾ ਚ ਨੇ ਮਲੰਗੋ, ਤੇਰੇ ਪੇਕੇ ਕੀ ਰਿਕਸ਼ਾ ਨਹੀਂ ਜਾਂਦਾ। ਮੈਂ ਤਾਂ ਜਾਊਂਗੀ ਤੇਰੇ ਪੇਕਿਆਂ ਤੱਕ, ਮੈਂ ਤਾਂ ਕਹੂੰਗੀ ਤੂੰ ਨੰਗਾ ਆਂਦੀਆਂ, ਤੇਰਾ ਦਾਦਾ ਨੰਗ, ਤੇਰਾ ਭਾਈ ਨੰਗ, ਤੇਰਾ ਪਿਓ ਨੰਗ, ਤੇਰੀ ਮਾਂ ਮਲੰਗਣੀ। ਹਾਂ ਉਹ ਚੌਰਾ ਉਹ ਪਤਾ ਨਹੀਂ ਕਿੱਧਰ ਗਿਆ।
ਲੈ ਬੇਬੇ ਜੀ ਨੂੰ ਪਤਾ ਨਹੀਂ ਕੀ ਹੋ ਗਿਆ, ਇਹ ਤਾਂ ਹੋਰ ਹੀ ਜਾਵਲੇ ਹੀ ਮਾਰਨ ਲੱਗ ਗਈ। ਮੈਂ ਤਾਂ ਦਵਾਈ ਦਿੱਤੀ ਸੀ ਵੀ ਖੰਘ ਠੀਕ ਹੋ ਜੂ, ਬੇਬੇ ਤਾਂ ਹੋਰ ਹੀ ਕਮਣ ਘੋਟਣ ਲੱਗ ਗਈ। ਕਿਤੇ ਉਹੀ ਨਾ ਕਸਰ ਹੋ ਜੇ ਬੇਬੇ ਨੂੰ। ਬਾਪੂ ਜੀ ਨੂੰ ਬੋਲ ਮਾਰਦੀ ਆ ਮੈਂ ਤਾਂ। ਬਾਪੂ ਜੀ, ਬਾਪੂ ਜੀ।
ਆਜੋ ਬਾਪੂ ਜੀ, ਪਤਾ ਨਹੀਂ ਬੇਬੇ ਤਾਂ ਕੀ ਕਮਲ ਜਿਹਾ ਮਾਰੀ ਜਾਂਦੀ ਐ, ਮੇਰੇ ਤਾਂ ਕੋਈ ਸਮਝ ਨਹੀਂ ਆਉਂਦੀ ਗੱਲ।
ਉਹ ਭਾਈ ਤੜਕੇ ਤਾਂ ਇਹ ਚੰਗੀ ਭਲੀ ਤੀ ਹੈ, ਕੋਈ ਗਲਤ ਦਵਾਈ ਦਵੂਈ ਤਾਂ ਨਹੀਂ ਦੇਤੀ ਕਿਤੇ ਤਾਂ?
ਬਾਪੂ ਜੀ ਗਲਤ ਕਾਹਦੀ ਦੇਣੀ ਸੀ, ਮੈਂ ਤਾਂ ਸੋਡੇ ਵਾਲੇ ਕਮਰੇ ਚ ਲਿਆ ਕੇ ਖੰਘ ਵਾਲੀ ਸੀਸੀ ਦਿੱਤੀ ਐ, ਉਹਦੇ ਨਾਲ ਪਤਾ ਨਹੀਂ ਕੀ ਹੋ ਗਿਆ, ਜਿਵੇਂ ਕਾਸਰ ਹੋਈ ਹੁੰਦੀ ਐ ਕਰਦੀ ਐ ਬੇਬੇ ਤਾਂ।
ਓਏ ਮੇਰੇ ਵਾਲੇ ਕਮਰੇ 'ਚ ਦਵਾਈ ਕਿੱਥੋਂ ਆ ਗਈ? ਚੱਲ ਆਪਾਂ ਦੇਖਦੇ ਆ ਜਾ।
ਆ ਜਾ ਬਾਪੂ ਜੀ, ਕਿਤੇ ਹੋਰ ਨਾ ਕੋਈ ਸਿਆਣੇ ਸੁਣੇ ਕੋਲ ਫਿਰਨਾ ਪੈ ਜੇ। ਆ ਜਾ ਬਾਪੂ ਜੀ, ਜਾ ਦੇਖੋ ਕੀ ਹੋਇਆ ਪਿਆ, ਵੇਖੋ।
ਮੇਰਾ ਤਨ ਮਨ ਧਨ ਸਾਰਾ।
ਓਏ ਹੋ ਕੀ ਗਿਆ ਇਹਨੂੰ ਭਾਈ? ਓਏ ਹਾਂ ਕੀ ਹੋ ਗਿਆ ਤੈਨੂੰ?
ਆ ਗਿਆ ਚੌਰਿਆ, ਤੈਨੂੰ ਸ਼ਰਮ ਨਹੀਂ ਆਉਂਦੀ? ਮੈਂ ਤੜਕੇ ਦੀ ਦਾ ਮੇਰਾ ਬੁਰਾ ਹਾਲ ਹੋਇਆ ਪਿਆ। ਵੇ ਭੈਣ ਦਾ ਖਸਮਾ ਚੌਰਿਆ, ਤੇਰਾ ਪਿਓ ਕੰਜਰ ਜੰਮ ਕੇ ਸਿੱਟ ਗਿਆ ਮੇਰੇ ਪੱਲੇ ਪਾਉਣ ਨੂੰ।
ਓਏ ਇਹ ਮੈਨੂੰ ਕਿਉਂ ਗਾਲਾਂ ਕੱਢੀ ਜਾਂਦੀ ਆ? ਭਾਈ ਤਾਂ ਇਹਨੂੰ ਕਿਹੋ ਜਿਹੀ ਦਵਾਈ ਦੇਤੀ?
ਤੈਨੂੰ ਹੀ ਕੱਢੂ, ਹੋਰ ਕੀ ਤੇਰੀ ਮਾਂ ਨੂੰ ਕੱਢੂ ਕੰਜਰੀ ਨੂੰ।
ਖਰਚਾ ਤੂੰ ਆਏ ਨਹੀਂ ਟਿਕਦੀ।
ਨਾ ਬਾਪੂ ਜੀ, ਬਾਪੂ ਜੀ ਨਾ, ਨਾ ਬਾਪੂ ਜੀ ਨਾ, ਪਤਾ ਨਹੀਂ ਕਿਹੜਾ ਕੋਈ ਬਿੱਜੂ ਬੋਲਦਾ, ਮੈਨੂੰ ਤਾਂ ਲੱਗਦਾ ਕਿਸੇ ਸਿਆਣੇ ਕੋਲ ਜਾਣਾ ਪਊ।
ਹਾਂ ਵੇ ਮੈਂ ਕਹਿੰਦੀ ਆ ਤੂੰ ਮੇਰੇ ਹੱਥ ਤਾਂ ਲਾ। ਹਾਂ ਸਿਆਣਾ ਕਿਹੜਾ ਸਿਆਣਾ ਬਣੀਆਂ ਸਿਆਣਿਆਂ ਦੀ, ਤੇਰੀਆਂ ਵੀ ਖਾਖਾਂ ਪਾੜੂ ਵਿੱਚ ਹੀ।
ਓ ਭਾਈ ਇਹਨੂੰ ਕੀ ਦਿੱਤਾ ਤੈਂ? ਐ ਬੌਲ ਮਾਰੀ ਜਾਂਦੀ ਆ ਇਹ।
ਬਾਪੂ ਜੀ ਫੇਰ ਮੇਰੇ ਸਿਰ ਤੇ ਗੱਲ ਆ ਜਾਂਦੀ ਹੈ। ਮੈਂ ਤਾਂ ਖੰਘ ਵਾਲੀ ਦਵਾਈ ਦਿੱਤੀ ਸੀ ਬੇਬੇ ਨੂੰ ਵੀ ਸਿਰ ਛੇਤੀ ਠੀਕ ਹੋ ਜੂ। ਆਹ ਪਈ ਅਸੀਂ ਸੀ, ਜੇ ਮੈਂ ਝੂਠ ਬੋਲਾਂ, ਆਹ ਦਵਾਈ ਦਿੱਤੀ ਸੀ।
ਓ ਭਾਈ ਆਹ ਦਵਾਈ ਦਿੱਤੀ ਆ?
ਹਾਂ ਬਾਪੂ ਜੀ, ਆਹ ਸੀਸੀ ਦਿੱਤੀ ਸੀ।
ਆਹ ਕੱਪੜੇ ਧੋ ਧੋ ਪਾਏ ਪਏ ਨਹੀਂ ਪਤਾ ਨਹੀਂ ਜੈ ਖਾਣ ਦੇ। ਆ ਸਰਫ ਮੁੱਕਿਆ ਪਿਆ, ਮਹੀਨਾ ਵੀ ਨਹੀਂ ਸਰਫ ਚੱਲਦਾ ਨਪੁੱਤੇ ਦਾ। 1000 ਰੁਪਏ ਦਾ ਸਰਫ ਮਹੀਨਾ ਨਹੀਂ ਕੱਢਦਾ ਅੱਜ ਕੱਲ੍ਹ ਤਾਂ। ਮੈਂ ਤਾਂ ਦੁਖੀ ਕਰੀ ਪਈਆਂ। ਐ ਨਹੀਂ ਹੈਗਾ ਵੀ 2 ਦਿਨ 3 ਦਿਨ ਕੱਪੜੇ ਪਾ ਲਈਏ, ਬਸ ਆਥਣੇ ਪਾਏ ਨੇ ਜਿਹੜੇ ਤੜਕੇ ਨੂੰ ਲਾਤੇ, ਜਿਹੜੇ ਤੜਕੇ ਪਾਏ ਨੇ ਉਹ ਆਥਣ ਨੂੰ ਲਾਤੇ, ਰੋਜ਼ ਲਾ ਕੇ ਸੁੱਟ ਦਿੰਦੇ ਨੇ।
ਦਾਰੂ ਤਾਂ ਨਾਲ ਜੱਟ ਦੇ ਕਬਰਾਂ ਤੱਕ ਜਾਓਗੇ, ਦਾਰੂ ਤਾਂ ਨਾਲ ਜੱਟ ਦੇ,
ਇਹਨਾਂ ਦਾ ਕੀ ਜ਼ੋਰ ਲੱਗਦਾ, ਪੰਗੇ ਤਾਂ ਸਾਨੂੰ ਨੇ। ਨਹੀਂ ਆਹ ਕੀ ਗਾਹ ਜਿਹਾ ਪਈ ਜਾਂਦਾ? ਨਹੀਂ ਮੈਨੂੰ ਲੱਗਦਾ ਇਹ ਆਉਂਦਾ ਗਾਹ ਪਾਉਂਦਾ, ਮੈਂ ਦੇਖਦੀ ਹਾਂ।
ਦਾਰੂ ਤਾਂ ਨਾਲ ਜੱਟ ਦੇ ਕਬਰਾਂ ਤੱਕ ਜਾਓਗੇ, ਦਾਰੂ ਤਾਂ ਨਾਲ ਜੱਟ ਦੇ। ਆ ਮਸ਼ੀਨ ਜੀ ਚੱਲਦੀ ਆ, ਮੈਨੂੰ ਲੱਗਦਾ ਗੇਬੋ ਕੱਪੜੇ ਧੋ ਰਹੀ ਆ। ਕੰਮ ਕਰਦੀ ਸੀ
ਕੰਮ ਕਰਦੀ ਸੀ ਮੈਂ ਤਾਂ। ਵੇ ਆਹ ਕੀ ਲੁਕਾਉਣਾ ਵੇ?
ਕੀ? ਲੈ
ਹੈ ਆਹ ਕੀ ਹੈ?
ਲੈ ਕੁਛ ਨੀ ਗੇਬੋ, ਤੂੰ ਤਾਂ ਬਸ ਉਹੀ ਮਜ਼ਾਕ ਹੀ ਕਰਦੀ ਰਹਿਣੀ ਆ ਤੂੰ, ਕੁਛ ਨੀ।
ਮਜ਼ਾਕ ਕਰਦੀ ਆ, ਮੈਨੂੰ ਤੇਰਾ ਪਤਾ ਹੈ, ਤੂੰ ਰੋਜ਼ ਆਣਾ ਝੁਲਸ ਕੇ। ਹਾਂ
ਓਏ ਮਰੀ ਜਾਂਦੀ ਆ ਭਕਾਈ। ਮੇਰੇ ਕੋਲੇ ਕੀ ਆ? ਲੈ ਦੱਸ ਮੇਰੇ ਕੋਲੇ ਕੀ ਆ?
ਹੈ ਕੁਛ ਨਹੀਂ ਕਹਿੰਦਾ ਹੁੰਦਾ ਸੀ, ਦੇਖਦੀ ਆ ਭਲਾ।
ਕੀ ਹੈ ਕੀ ਹੈ? ਮੇਰੇ ਸਾਲੇ ਦੀ ਉਹੀ ਮਰੀ ਜਾਂਦੀ ਆ ਜੱਬੜੀਆਂ।
ਕੀ ਲੁਕੋਈ ਜਾਂਦਾ ਹੈ? ਲੱਗਦਾ ਤਾਂ ਕੁਛ ਲੁਕੋਉਂਦਾ। ਹਾਂ, ਜੈ ਖਾਣ ਦਾ ਪਤਾ ਤਾਂ ਲੱਗਦਾ ਨੀ। ਚੱਲ ਪਲੇਗ ਤੇ ਜਾ ਕੇ ਖੜਾ ਹੋ।
ਲੱਗਦਾ ਗੇਬੋ ਨੂੰ ਪਤਾ ਲੱਗ ਗਿਆ। ਓਏ ਨਾਜਰਾ, ਹੁਣ ਮੈਂ ਇਹਦਾ ਕੀ ਕਰਾਂ, ਕਿੱਥੇ ਲੁਕੋਵਾਂ ਇਹਨੂੰ ਮੈਂ? ਜੇ ਗੇਬੋ ਨੂੰ ਪਤਾ ਲੱਗ ਗਿਆ, ਇੱਕ ਤਾਂ ਊਂ ਉਹ ਚੌੜੇ ਨੱਕ ਵਾਲੀ ਵੱਡੇ ਨੱਕ ਵਾਲੀ ਬੋਲਦੀ ਬਹੁਤ ਆ, ਜੇ ਉਹਨੂੰ ਪਤਾ ਲੱਗ ਗਿਆ ਫੇਰ ਤਾਂ ਉਹ ਪੂਰਾ ਗਾਹੇ ਪਾ ਦੂ। ਕਿੱਥੇ ਰੱਖੀਏ? ਲੈ ਵੀ ਨਾਜਰਾ, ਤੇਰਾ ਦਿਮਾਗ ਤਾਂ ਕੰਮ ਕਰ ਗਿਆ। ਆਹ ਦੇਖ, ਆਹ ਦਵਾਈ ਵਾਲੀ ਸੀਸੀ ਚ ਪਾ ਦਿੰਦੇ ਆ, ਨਾਲੇ ਉਹਨੂੰ ਪਤਾ ਨਹੀਂ ਲੱਗਣਾ। ਲੈ ਗੇਬੋ ਗੇਬੋ ਭਾਲ ਲੂਗੀ ਦਾਰੂ ਤਾਂ, ਦਾਰੂ ਤਾਂ ਕਬਰਾਂ ਤੱਕ ਆਊਗੀ, ਦਾਰੂ ਤਾਂ ਨਾਲ ਜੱਟ ਦੇ। ਆਹਾ ਵਾਹ ਉਹ ਨਾਜਰਾ, ਨਾਲੇ ਉਹਨੂੰ ਜਮੀ ਨਹੀਂ ਪਤਾ ਲੱਗਣਾ। ਹੁਣ ਤਾਂ ਐਂ ਲੱਗੂ ਵੀ ਉਹਦਾ ਨਾਜਰ ਦੀ ਦਵਾਈ ਪਈ ਆ। ਆ ਲੈ, ਰਾਤ ਨੂੰ ਉੱਠਾਂਗੇ 12 ਕੁ ਵਜੇ, ਕਹਾਂਗੇ ਦਵਾਈ ਲੈਣਾ ਗੇਬੋ, ਦਵਾਈ ਲੈਣਾ। ਪੜ ਗਿਆ ਆਪਣਾ ਕੰਮ।
ਹਲ ਚੌਰਾ ਹਲ ਚੱਲ ਨੀ, ਮੈਂ ਤਾਂ ਨੱਚੂੰਗੀ। ਆ ਜਾ ਵੇ ਮਾਹੀ ਤੇਰਾ ਰਸਤਾ ਉਡੀਕਦੀਆਂ, ਆ ਜਾ ਵੇ ਮਾਹੀ ਤੇਰਾ ਰਸਤਾ ਉਡੀਕਦੀਆਂ।
ਨੀ ਗੇਬੋ ਬੱਸ ਕਰ, ਤੇਰੇ ਦੌਰਾ ਪੈ ਜੂ।
ਚੱਲ ਵੇ, ਮੈਂ ਤਾਂ ਨੱਚੂੰਗੀ।
ਬਾਪੂ ਜੀ, ਮੈਨੂੰ ਮੈਂ ਤਾਂ ਦੱਸ ਦੋ ਵੀ ਬੇਬੇ ਜੀ ਨੂੰ ਹੋਇਆ ਕੀ ਹੈ, ਵੀ ਆ ਬੇਬੇ ਜੀ ਨੂੰ ਕੀ ਦਿੱਤਾ ਹੈ?
ਓਏ ਭਾਈ, ਤੇਰੀ ਬੇਬੇ ਨੂੰ ਤੈਂ ਦਵਾਈ ਨਹੀਂ ਦਿੱਤੀ, ਉਹ ਤਾਂ ਦੇਸੀ ਦਾ ਪੈਗ ਮਾਰ ਗਈ।
ਹੋਰ?
ਹੁਣ ਤਾਂ ਇਹ ਭਾਈ ਅੱਖ ਨਹੀਂ ਠੀਕ ਹੋਊ।
ਹਾਏ।